ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ। ਆਪਾਂ ਅੱਜ ਸਵੇਰੇ ਉੱਠ ਕੇ, ਓ ਮੁੱਲੋ ਸ਼ਿੰਦੋ, ਆਲੂ ਵਾਲੇ ਪਰੌਂਠੇ ਬਣਾਉਣੇ ਆ, ਆਲੂਆਂ ਵਾਲੇ ਪਰੌਂਠੇ ਬਣਾ ਦਿਓ ਮਿੱਤਰੋ। ਲੈ ਵੀ ਬਾਹਰ ਲੱਗ ਰਹੇ ਝਾੜੂ ਤੇ ਅੰਦਰ ਉਬਲ ਰਹੇ ਸੀ ਆਲੂ, ਤੇ ਆਪਾਂ ਦਫੜ ਕੰਮ ਕਰਾ ਦਈਏ ਨਾਲ ਹੀ ਛਿੱਲ ਛੁੱਲ ਕੇ ਆਲੂ। ਮੈਂ ਕਿਹਾ ਪਰੌਂਠੇ ਖਾ ਲਈਏ ਪਹਿਲਾਂ। ਮੈਂ ਕਿਹਾ ਸ਼ਿੰਦੋ ਕਿੰਨਾ ਟਾਈਮ ਲਾਉਂਗੀ? ਕਹਿੰਦੀ ਤੁਸੀਂ ਆਲੂ ਛਿੱਲੋ, ਪਿਆਜ਼ ਮੈਂ ਛਿੱਲਿਆ, ਤੁਸੀਂ ਦਫੜ ਗੋਹਾ ਗੂਹਾ ਚੱਕ ਕੇ ਆਓ, ਮੁੜ ਕੇ ਮੈਂ ਤੁਹਾਨੂੰ ਪਰੌਂਠੇ ਬਣਾ ਕੇ ਖਿਲਾਉਣੀ ਆ। ਮੈਂ ਕਿਹਾ ਲੈ ਬਈ ਦਫੜ ਕੰਮ ਨਿਬੇੜੀਏ, ਦਫੜ ਪਰੌਂਠੇ ਕਿਤੇ ਠੰਡੇ ਨਾ ਹੋ ਜਾਣ। ਲੈ ਵੀ ਜਿੱਦਾਂ ਹੀ ਕੰਮ ਨਿਬੇੜ ਕੇ ਅੰਦਰ ਵੜੇ ਤਾਂ ਪਰੌਂਠੇ ਸ਼ਿੰਦੋ ਨੇ ਤਤੇ ਤਤੇ ਬਣਾ ਤੇ ਮਿੱਤਰੋ। ਵੀ ਬੜੇ ਪਤਲੇ ਪਤਲੇ ਪਰੌਂਠੇ, ਸ਼ਿੰਦੋ ਨੇ ਕਹਿਰ ਕਰ ਦਿੱਤਾ। ਸ਼ਿੰਦੋ ਨੇ ਖਿਲਾ ਕੇ ਜਦੋਂ ਆਲੂਆਂ ਵਾਲੇ ਪਰੌਂਠੇ ਤੇ ਤਿਆਰ ਹੋ ਗਏ ਆਪਾਂ ਤੇ ਚਲ ਗਏ ਫਿਰ ਆਪਾਂ ਕੰਮ ਤੇ। ਆਹ ਸਾਡੇ ਘਰ ਇੱਕ ਜਵਾਕ ਆ ਸੀ, ਇਹਨੇ ਬੜੀ ਅੱਤ ਮਚਾਈ ਹੋਈ ਸੀਗੀ, ਇਹ ਤੋਂ ਸਾਰਾ ਜੱਗ ਡਰਦਾ। ਲਓ ਵੀ ਉਸ ਤੋਂ ਬਾਅਦ ਪਹੁੰਚ ਗਏ ਆਪਾਂ ਗੁਰਦੁਆਰੇ, ਗੁਰੂ ਘਰ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਟੇਕਿਆ ਮੱਥਾ ਤੇ ਲੈ ਕੇ ਮਹਾਰਾਜ ਤੋਂ ਆਸ਼ੀਰਵਾਦ, ਕੀਤੀ ਦਿਨ ਦੀ ਸ਼ੁਰੂਆਤ। ਲੈ ਵੀ ਧੁੱਪ ਨਿਕਲੀ ਹੈ ਮਾੜੀ ਮਾੜੀ, ਪਤਾ ਨਹੀਂ ਹੁਣ ਗਰਮੀ ਪਊਗੀ ਕਿ ਸਿਆਲ ਆਊਗਾ। ਵੀ ਅੱਜ ਦੇਖਣ ਨੂੰ ਮੌਸਮ ਵੀ ਕਿ ਗਰਮੀ ਬਹੁਤ ਹੋਣੀ ਆ। ਲਓ ਵੀ ਕਿਸੇ ਕੰਮ ਕਰਕੇ ਜਾਣਾ ਪਿਆ ਬੈਂਕ ਨੂੰ। ਬੈਂਕ 'ਚ ਲੱਗ ਗਏ 15-20 ਮਿੰਟ, ਪਰ ਬੈਂਕ ਵਾਲੇ ਯੱਖਣਾ ਉਹ ਪੱਟਦੇ ਆ ਨਾ, ਰਹੇ ਰੱਬ ਦਾ ਨਾਂ। ਲਓ ਵੀ ਉਹ ਤੋਂ ਬਾਅਦ ਜਾਣਾ ਪੈ ਗਿਆ ਪਿੰਡ ਨੂੰ, ਕਿਉਂਕਿ ਘਰ ਹੈ ਨਹੀਂ ਸੀ ਸਾਡਾ ਡੈਡੀ, ਪਾਉਣੇ ਪੈਣੇ ਸੀ ਪੱਠੇ। ਲਓ ਵੀ ਪੱਠੇ ਪਾਉਣ ਲਈ ਪਹੁੰਚ ਗਏ ਆਪਾਂ ਘਰੇ ਤੇ ਪਸ਼ੂਆਂ ਨੂੰ ਪਾ ਕੇ ਪੱਠੇ ਤੇ ਪਿਲਾ ਕੇ ਪਾਣੀ, ਮੈਂ ਕਿਹਾ ਫੇਰ ਦੇਖਦੇ ਹਾਂ ਬਾਕੀ ਕਹਾਣੀ। ਉਹ ਲੈ ਵੀ ਮਿੱਤਰਾ, ਇੱਧਰ ਪਾਏ ਪੱਠੇ ਤੇ ਕਰਕੇ ਫਿੱਟ ਗੱਲਬਾਤ ਤੇ ਦੁਬਾਰਾ ਪਹੁੰਚ ਗਏ ਆਪਾਂ ਆਪਣੇ ਕੰਮ ਤੇ ਉੱਤੇ, ਪ੍ਰੀ ਟਰੈਵਲ, ਜਿੱਥੇ ਆਪਾਂ ਟਿਕਟਾਂ ਵੀ ਬਣਾਈ ਦੀਆਂ ਤੇ ਆਈਸਕ੍ਰੀਮ ਵੀ ਵੇਚੀ ਦੀ ਆ ਮਿੱਤਰੋ। ਤੇ ਲੈ ਕੇ ਰੱਬ ਦਾ ਨਾਮ ਫਿਰ ਮੋਟਰਸਾਈਕਲ ਚੱਕਿਆ ਤੇ ਆਪਾਂ ਨੂੰ ਜਾਣਾ ਪਿਆ ਥੋੜ੍ਹਾ ਜਿਹਾ ਬਾਜ਼ਾਰ, ਕੰਮ ਸੀਗਾ। ਘਰ ਵਾਲੀ ਨੇ ਲੈਣਾ ਸੀ ਕੋਈ ਸਮਾਨ, ਕਹਿੰਦੀ ਮਾੜਾ ਜਿਹਾ ਬਾਜ਼ਾਰ ਜਾਣਾ। ਮੈਂ ਕਿਹਾ ਮਾੜੇ ਦਾ ਕਿਆ ਕੰਮ ਆ, ਪੂਰਾ ਬਾਜ਼ਾਰ ਚੱਲਦੇ ਆ। ਥੋੜ੍ਹਾ ਬਹੁਤਾ ਬਾਜ਼ਾਰ ਜਾ ਕੇ ਸਰਦਾ ਨਹੀਂ। ਉਸ ਤੋਂ ਬਾਅਦ ਆਪਾਂ ਮੋਟਰਸਾਈਕਲ ਚੱਕਿਆ ਤੇ ਪਹੁੰਚ ਗਏ ਘਰੇ। ਘਰੇ ਹੀ ਆ ਕੇ ਤੇ ਆਪਾਂ ਟੋਪੀ ਲੈ ਲਈ ਤੇ ਪਰਨੇ ਕੱਪੜੇ ਖੋਲ੍ਹ ਦਿੱਤੇ, ਕਿਉਂਕਿ ਹੁਣ ਦੁਬਾਰਾ ਫੇਰ ਪਸ਼ੂਆਂ ਦਾ ਕੰਮ ਕਰਨਾ ਪੈਣਾ ਸੀਗਾ। ਤੇ ਸ਼ਿੰਦੋ ਬਾਹਰ ਖੜ੍ਹੀ ਸੀ। ਮੈਂ ਕੀ ਹੋਇਆ ਸ਼ਿੰਦੋ, ਕੰਮ ਕਰ ਲਾ ਕੋਈ। ਕਹਿੰਦੀ ਬਸ ਤੁਸੀਂ ਫੋਨ ਚਲਾਈ ਜਾਇਓ, ਮੈਂ ਕੰਮ ਕਰਾਂ ਚਾਹੇ ਨਾ ਕਰਾਂ, ਤੁਹਾਡਾ ਮਰਜ਼ੀ ਹੈ ਫੋਨ ਚਲਾਉਣੀ। ਲਓ ਵੀ ਸੂਪ ਬਣਾਇਆ, ਸੂਪ ਇੰਨਾ ਸਵਾਦ ਬਣਿਆ, ਇੰਨਾ ਸਵਾਦ ਬਣਿਆ, ਮਿਰਚਾਂ ਪੈ ਗਈਆਂ ਜ਼ਿਆਦਾ।